ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਮਾਨ ਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਰਬੱਤ ਗੁਰਸਿੱਖ ਸੰਗਤਾਂ ਜੋ ਰਲ ਮਿਲ ਕਰਕੇ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਦਰ ਘਰ ਦੀਆਂ ਹਾਜ਼ਰੀਆਂ ਭਰ ਕੇ ਪਾਵਨ ਬਾਣੀ, ਰੱਬੀ ਬਾਣੀ, ਇਲਾਹੀ ਬਾਣੀ ਦੇ ਜਾਪ ਸਰਵਣ ਕਰਕੇ ਲਾਹੇ ਪ੍ਰਾਪਤ ਕਰ ਰਹੇ ਹਾਂ। ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼, ਕਿਰਪਾ, ਰਹਿਮਤ ਹੈ ਜੋ ਸਾਨੂੰ ਨਿੱਤਾ ਪ੍ਰਤੀ ਸੱਚੇ ਪਾਤਸ਼ਾਹ ਜੀ ਦੇ ਦਰ ਘਰ ਦੀ ਸੰਗਤ ਪ੍ਰਾਪਤ ਹੁੰਦੀ ਹੈ। ਸਾਨੂੰ ਰਲ ਮਿਲ ਕਰਕੇ ਸਾਨੂੰ ਸੰਗਤ ਵਿੱਚ ਬਹਿਣ ਦਾ, ਨਾਮ ਜਪਣ ਦਾ, ਪਾਵਨ ਬਾਣੀ ਸੁਣਨ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਕਿਉਂਕਿ ਬਹਿਣਾ, ਸੁਣਨਾ, ਸਮਝਣਾ ਇਹ ਭਾਗਾਂ ਤੋਂ ਬਿਨਾਂ ਹਰ ਇੱਕ ਦੇ ਹਿੱਸੇ ਵਿੱਚ ਨਹੀਂ ਆ ਸਕਦਾ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਹੁਣ ਇਹ ਪਾਵਨ ਸ਼ਬਦ ਵੀ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੇ 350 ਸਾਲਾ ਸ਼ਹੀਦੀ ਸਮਾਗਮ, ਮੈਂ ਕਹਿੰਦਾ ਕੋਈ ਨਗਰ, ਕੋਈ ਸ਼ਹਿਰ, ਜਿੱਥੇ ਵੀ ਕੋਈ ਗੁਰੂ ਨਾਨਕ ਲੇਵਾ ਗੁਰਸਿੱਖ ਸੰਗਤਾਂ ਰਹਿੰਦੀਆਂ ਨੇ, ਸਤਿਗੁਰਾਂ ਨੂੰ ਪਿਆਰ ਕਰਨ ਵਾਲੇ, ਗੁਰਬਾਣੀ ਗੁਰੂ ਘਰ ਨੂੰ ਮੰਨਣ ਵਾਲੇ, ਕੋਈ ਐਸਾ ਨਗਰ ਸ਼ਹਿਰ ਹੋਣਾ ਨਹੀਂ ਜਿੱਥੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਇਹ ਸ਼ਹੀਦੀ ਸਮਾਗਮ ਨਾ ਮਨਾਏ ਜਾਂਦੇ ਹੋਣ। ਜਿੰਨਾ ਕੁ ਕਿਸੇ ਦਾ ਕੋਈ ਛੋਟੇ ਪੱਧਰ ਤੇ ਆ, ਕੋਈ ਵੱਡੇ ਪੱਧਰ ਤੇ, ਜਿੱਦਾਂ ਜਿੱਦਾਂ ਦਾ ਹੈ, ਪਰ ਯਾਦ ਸਾਰੇ ਸਤਿਗੁਰਾਂ ਦੀ ਸ਼ਹਾਦਤ ਨੂੰ, ਕੁਰਬਾਨੀਆਂ ਨੂੰ ਕਰ ਰਹੇ ਨੇ। ਉਹ ਕਰਨ ਦਾ ਢੰਗ ਤਰੀਕਾ ਜਿਹੜਾ ਹੈ ਵੱਖੋ ਵੱਖਰਾ ਹੋ ਸਕਦਾ ਹੈ। ਹੁਣ ਸੱਚੇ ਪਾਤਸ਼ਾਹ ਕਹਿੰਦੇ, ਮਨ ਰੇ, ਐ ਮੇਰਿਆ ਮਨਾ, ਪ੍ਰਭ ਕੀ ਸ਼ਰਨ ਵਿਚਾਰੋ। ਸ਼ਰਨ ਵਿੱਚ ਪਿਆ ਕਰ ਆਪਣੇ ਮਾਲਕ ਦੀ ਸ਼ਰਨ, ਆਪਣੇ ਗੁਰੂ ਦੀ ਸ਼ਰਨ ਵਿੱਚ ਜਾਇਆ ਕਰ। ਗੁਰੂ ਦੀ ਸ਼ਰਨ ਵਿੱਚ ਜਾ ਕੇ ਤੈਨੂੰ ਕੀ ਸਿੱਖਣ ਨੂੰ ਮਿਲੇਗਾ?
ਜਦੋਂ ਤੂੰ ਸੰਗਤ ਵਿੱਚ ਜਾਣ ਲੱਗ ਗਿਆ, ਗੁਰੂ ਕੋਲ ਜਾਣ ਲੱਗ ਗਿਆ, ਬਹਿਣ ਲੱਗ ਗਿਆ, ਸੁਣਨ ਲੱਗ ਗਿਆ, ਫਿਰ ਤੈਨੂੰ ਇਹ ਪਤਾ ਲੱਗ ਜਾਣਾ, ਜਹ ਸਿਮਰਤ ਗਣਕਾ ਸੀ ਉਧਰੀ ਤਾ ਕੋ ਜਸ ਉਰ ਧਾਰੋ। ਕਹਿੰਦੇ ਜਿਹੜੇ ਢੰਗ ਤਰੀਕੇ ਦੁਆਰਾ ਇੱਕ ਗਣਕਾ ਵੇਸ਼ਵਾ ਦਾ ਭਲਾ ਹੋ ਸਕਦਾ ਹੈ, ਕਹਿੰਦੇ ਫਿਰ ਤੂੰ ਵੀ ਕੋਈ ਏਦਾਂ ਦਾ ਕੋਈ ਢੰਗ ਬਣਾ ਲੈ, ਤੇਰਾ ਵੀ ਭਲਾ ਹੋ ਜਾਣਾ, ਤੇਰਾ ਵੀ ਪਾਰ ਉਤਾਰਾ ਹੋ ਜਾਊਗਾ। ਕਿਉਂਕਿ ਦੁਨੀਆ ਦੇ ਵਿੱਚ ਹਰ ਇੱਕ ਰੰਗ ਹੈ, ਹਰ ਇੱਕ ਰੰਗ ਦੁਨੀਆ ਦੇ ਵਿੱਚ ਹਰ ਇੱਕ ਰੰਗ ਸਾਨੂੰ ਵੇਖਣ ਨੂੰ, ਸੁਣਨ ਨੂੰ, ਜਿੱਦਾਂ ਦਾ ਵੀ ਚਾਹੁੰਦੇ ਅਸੀਂ, ਹਰ ਇੱਕ ਰੰਗ ਦੁਨੀਆ ਵਿੱਚ ਸਾਨੂੰ ਮਿਲ ਜਾਂਦਾ ਹੈ। ਹਰ ਇੱਕ ਸੁਭਾਅ ਦਾ ਬੰਦਾ ਸਾਨੂੰ ਮਿਲ ਜਾਂਦਾ ਹੈ, ਹਰ ਇੱਕ ਪ੍ਰਕਾਰ ਦੇ। ਜਿਵੇਂ ਵੱਖੋ ਵੱਖਰੇ ਸੁਭਾਅ ਸਾਡੇ ਵੱਖੋ ਵੱਖਰੇ ਨੇ, ਸਾਡੀ ਸੋਚ ਵੱਖੋ ਵੱਖਰੀ ਹੈ, ਸਾਡਾ ਸੁਣਨਾ ਵੱਖੋ ਵੱਖਰਾ ਹੈ, ਸਾਡਾ ਵੇਖਣਾ ਵੱਖੋ ਵੱਖਰਾ ਹੈ, ਸਾਡਾ ਬੋਲਣਾ ਵੱਖੋ ਵੱਖਰਾ ਹੈ ਸਾਡਾ। ਹੁਣ ਹਰ ਇੱਕ ਬੰਦੇ ਦਾ ਆਪੋ ਆਪਣਾ ਸੁਭਾਅ ਹੈ, ਆਪੋ ਆਪਣੀ ਸੋਚ ਹੈ ਹਰ ਇੱਕ ਬੰਦੇ ਦੀ। ਸਾਰਿਆਂ ਦੀ ਇੱਕ ਸੋਚ ਨਹੀਂ ਹੋ ਸਕਦੀ, ਸਾਰਿਆਂ ਦਾ ਇੱਕੋ ਜਿਹਾ ਸੁਭਾਅ ਨਹੀਂ ਹੋ ਸਕਦਾ, ਇੱਕੋ ਜਿਹਾ ਸੁਣਨਾ ਨਹੀਂ ਹੋ ਸਕਦਾ, ਇੱਕੋ ਜਿਹਾ ਵੇਖਣਾ ਨਹੀਂ ਹੋ ਸਕਦਾ। ਵੱਖੋ ਵੱਖਰੇ ਰੰਗ ਉਹ ਮਾਲਕ ਪਰਮਾਤਮਾ ਜੀ ਨੇ ਆ ਦੁਨੀਆ ਦੇ ਵਿੱਚ ਭਰੇ ਹੋਏ ਨੇ। ਵੱਖੋ ਵੱਖਰੇ ਰੰਗ, ਵੱਖੋ ਵੱਖਰੇ ਰੰਗ ਉਹ ਮਾਲਕ ਜੀ ਦੇ ਪਾਏ ਹੋਏ ਨੇ। ਹੁਣ ਸਾਰੇ ਮਿੱਠਾ ਬੋਲਣ ਵਾਲੇ ਨਹੀਂ, ਸਾਰੇ ਕੌੜਾ ਬੋਲਣ ਵਾਲੇ ਨਹੀਂ ਹੁੰਦੇ, ਸਾਰੇ ਧਰਮੀ ਨਹੀਂ ਹੁੰਦੇ, ਸਾਰੇ ਪਾਪੀ ਨਹੀਂ ਹੁੰਦੇ। ਇਹ ਚੱਲਦਾ ਆ ਸ਼ੁਰੂ ਤੋਂ। ਹੁਣ ਇੱਕ ਤੇ ਆਪਾਂ ਨੇ ਉਸ ਸਤਪੁਰਸ਼ ਦਾ ਇਤਿਹਾਸ ਸੁਣ ਰਿਹਾ, ਜਿਨ੍ਹਾਂ ਦੀ ਜ਼ਿੰਦਗੀ ਵਿੱਚ ਰੱਬ ਦੇ ਨਾਂ ਤੋਂ ਬਿਨਾਂ ਦੂਜੀ ਥਾਂ ਕੋਈ ਨਹੀਂ ਹੈ, ਜਿਨ੍ਹਾਂ ਦਾ ਰੋਮ ਰੋਮ ਉਹ ਮਾਲਕ ਦਾ ਰੇਣੀ ਹੈ, ਰੋਮ ਰੋਮ ਹਰ ਵੇਲੇ ਸੁੱਤਿਆਂ ਵੀ, ਜਾਗਦਿਆਂ ਵੀ, ਉੱਠਦਿਆਂ ਵੀ, ਬਹਿੰਦਿਆਂ ਵੀ ਉਹ ਮਾਲਕ ਦੇ ਹੀ ਸਿਮਰਨ ਚੱਲਦਾ। ਇੱਕ ਤੇ ਉਹ ਰੂਹ ਹੈ, ਉਹ ਰੂਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ। 26 ਸਾਲ 9 ਮਹੀਨੇ 13 ਦਿਨ ਕੱਲ ਕੋਈ ਵਿਦਵਾਨ ਦੱਸ ਰਹੇ ਸੀਗੇ, ਇੰਨਾ ਲੰਮਾ ਸਮਾਂ ਤੇ ਭੋਰੇ ਵਿੱਚ ਤਪੱਸਿਆ।
ਕੱਲ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਬੜਾ ਲੰਮਾ ਸਮਾਂ ਬੰਦਗੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਰਦੇ ਰਹੇ ਤਪੱਸਿਆ। ਉਹ ਮਾਲਕ ਦੇ ਸਿਮਰਨ, ਆਰਾਧਨਾ, ਅਭਿਆਸ। ਇੱਕ ਤੇ ਉਹ ਰੂਹ ਹੈ ਭਾਈ ਜਿਹੜੀ ਕਦੇ ਕਿਸੇ ਦਾ ਬੁਰਾ ਕਰਨਾ ਤੇ ਦੂਰ ਹੈ, ਸੋਚਦੇ ਵੀ ਨਹੀਂ ਹਨ। ਇੱਕ ਤੇ ਉਹ ਹੈ ਜਿਹੜੀਆਂ ਪਾਕ ਪਵਿੱਤਰ ਰੂਹਾਂ ਹੁੰਦੀਆਂ ਨੇ। ਦੂਸਰੇ ਪਾਸੇ ਦਿੱਲੀ ਦੇ ਤਖਤ ਤੇ ਬੈਠਾ ਔਰੰਗਜ਼ੇਬ ਬਾਦਸ਼ਾਹ ਹੈ, ਕੱਟੜ ਬਾਦਸ਼ਾਹ ਜਿਹਨੂੰ ਆਪਾਂ ਕਹਿੰਦੇ ਹਾਂ। ਕੱਟੜ ਬਾਦਸ਼ਾਹ ਕਿਉਂ ਕਿਹਾ? ਜਿਹੜਾ ਮਨੁੱਖ ਕਹਿੰਦਾ ਮੇਰੀ ਇਕੱਲੀ ਗੱਦੀ ਬਚਣੀ ਚਾਹੀਦੀ, ਕੁਰਸੀ ਬਚਣੀ ਚਾਹੀਦੀ ਹੈ, ਜਿਹੜਾ ਅਹੁਦਾ ਮੈਨੂੰ ਮਿਲ ਗਿਆ ਉਹੀ ਬਚਣਾ ਚਾਹੀਦਾ ਹੈ, ਇਹਦੇ ਵਾਸਤੇ ਮੈਨੂੰ ਕੁਝ ਵੀ ਕਰਨਾ ਪਵੇ। ਭਰਾ ਇਹਨੇ ਮਰਵਾਤਾ ਸੀ ਆਪਣਾ, ਭਰਾ ਦਾ ਕਤਲ ਔਰੰਗਜ਼ੇਬ ਬਾਦਸ਼ਾਹ ਨੇ ਕਰਵਾਇਆ। ਬਾਪੂ ਨੂੰ ਇਹਨੇ ਜੇਲ੍ਹ ਵਿੱਚ ਸੁੱਟਤਾ ਸੀਗਾ ਔਰੰਗਜ਼ੇਬ ਬਾਦਸ਼ਾਹ ਨੇ। ਸ਼ਾਹਜਹਾਂ ਇਹਦਾ ਬਾਪੂ ਸੀ, ਜੇਲ੍ਹ 'ਚ ਸੁੱਟਤਾ। ਇੱਕ ਦਿਨ ਚਿੱਠੀ ਲਿਖੀ ਇਹਦੇ ਬਾਪੂ ਨੇ, ਜੇਲ੍ਹ ਵਿੱਚ ਬੈਠੇ ਨੇ। ਕੱਟੜਤਾ ਦੀ ਗੱਲ ਕਰ ਰਿਹਾ, ਜਦੋਂ ਰੂਹ ਸਾਡੀ ਪਾਪ ਕਮਾਉਣੇ ਸ਼ੁਰੂ ਕਰ ਦਿੰਦੀ, ਉਹ ਗੱਲ ਕਰ ਰਹੇ ਆਪਾਂ। ਔਰੰਗਜ਼ੇਬ ਬਾਦਸ਼ਾਹ ਦੇ ਪਿਤਾ ਸ਼ਾਹਜਹਾਨ ਨੇ ਚਿੱਠੀ ਲਿਖੀ, ਪੁੱਤਰਾ ਕੋਈ ਗੱਲ ਨਹੀਂ, ਤੇ ਰਾਜ ਭਾਗ ਤੇ ਆਉਂਦੇ ਰਹਿੰਦੇ ਨੇ, ਕੋਈ ਵੱਡੀ ਗੱਲ ਨਹੀਂ ਹੈ। ਇਹ ਰਾਜ ਗੱਦੀਆਂ ਤੇ ਅੱਜ ਤੂੰ ਬੈਠਾ, ਕੱਲ੍ਹ ਨੂੰ ਕਿਸੇ ਨੇ ਹੋਰ ਬੈਠ ਜਾਣਾ। ਤੇ ਇੱਥੋਂ ਪਹਿਲਾਂ ਅਸੀਂ ਵੀ ਬੈਠੇ ਸੀਗੇ, ਪਰ ਇਹ ਸਮਾਂ ਕਿਸੇ ਦਾ ਮਿੱਤ ਨਹੀਂ ਪੁੱਤਰਾ, ਇਹਦੇ ਮਾਣ ਵਿੱਚ ਪਾਪ ਨਾ ਕਰ ਤੂੰ। ਇਹ ਸਮਾਂ ਕਦੇ ਵੀ ਇੱਕ ਸਾਰ ਨਹੀਂ ਰਹਿੰਦਾ। ਉਹ ਚਿੱਠੀ ਵਿੱਚ ਲਿਖਿਆ, ਉਹ ਤੂੰ ਤੇ ਆਪਣੇ ਬਾਪੂ ਤੇ ਅਤਿਆਚਾਰ ਕਰਨ ਲੱਗ ਗਿਆ, ਤੂੰ ਤੇ ਆਪਣੇ ਪਿਤਾ ਨੂੰ ਵੀ ਜੇਲ੍ਹ ਦੇ ਵਿੱਚ ਕੈਦ ਕਰਤਾ, ਤੇਰੇ ਜਿਹਾ ਨਿਰਦਈ ਹੋਰ ਦੁਨੀਆ ਤੇ ਕੌਣ ਹੋਊਗਾ? ਚਿੱਠੀ ਲਿਖ ਕੇ ਸਿਪਾਹੀਆਂ ਨੂੰ ਫੜਾਈ, ਕਹਿੰਦਾ ਮੇਰੇ ਪੁੱਤਰ ਔਰੰਗਜ਼ੇਬ ਬਾਦਸ਼ਾਹ ਨੂੰ ਫੜਾ ਕੇ ਆਓ। ਚਿੱਠੀ ਲੈ ਕੇ ਸਿਪਾਹੀਆਂ ਨੇ ਬਾਦਸ਼ਾਹ ਨੂੰ ਫੜਾਤੀ। ਬਾਦਸ਼ਾਹ ਸਲਾਮਤ, ਤੁਹਾਡੇ ਪਿਤਾ ਨੇ ਆ ਚਿੱਠੀ ਲਿਖ ਕੇ ਭੇਜੀ ਹੈ। ਸਾਰੇ ਦਿਨ ਵਿੱਚ ਉਹਨੂੰ ਇੱਕ ਵਾਰੀ ਪਾਣੀ ਦਿੱਤਾ ਜਾਂਦਾ ਸੀ ਪੀਣ ਵਾਸਤੇ, ਸਾਰੇ ਦਿਨ ਵਿੱਚ ਇੱਕ ਵਾਰ ਜਲ ਛਕਣ ਲਈ ਦਿੱਤਾ ਜਾਂਦਾ ਸੀਗਾ। ਔਰੰਗਜ਼ੇਬ ਬਾਦਸ਼ਾਹ ਆਪਣੇ ਪਿਤਾ ਨੂੰ ਇੱਕ ਵਾਰੀ ਪਾਣੀ ਦਿੰਦਾ ਸੀ ਦਿਨ ਵਿੱਚ।
ਜਦੋਂ ਚਿੱਠੀ ਪੜ੍ਹੀ, ਕਹਿੰਦਾ ਬਾਪੂ ਇੰਨੀ ਸਿਆਹੀ ਕਾਹਨੂੰ ਐਵੇਂ ਖਰਾਬ ਕਰੀ, ਤੈਨੂੰ ਪਿਆਸ ਲੱਗੀ ਹੋਣੀ ਐ, ਇੰਨੀ ਸਿਆਹੀ ਦੀਆਂ ਇੱਕ ਦੋ ਘੁੱਟਾਂ ਭਰ ਲੈਂਦਾ ਤੇਰੀ ਪਿਆਸ ਬੁਝ ਜਾਂਦੀ। ਆ ਤੇਰੀਆਂ ਗੱਲਾਂ ਦਾ ਮੇਰੇ ਤੇ ਕੋਈ ਅਸਰ ਨਹੀਂ ਹੋਣਾ, ਕੋਈ ਅਸਰ ਨਹੀਂ ਹੈ। ਇਹਦੇ ਨਾਲੋਂ ਤੇ ਚੰਗਾ ਸੀ ਤੂੰ ਇੱਕ ਦੋ ਘੁੱਟਾਂ ਸਿਆਹੀ ਦੀਆਂ ਭਰ ਕੇ ਆਪਣੀ ਪਿਆਸ ਬੁਝਾ ਲੈਂਦਾ। ਇਦਾਂ ਕਹਿ ਰਿਹਾ, ਕੋਈ ਅਸਰ ਨਹੀਂ ਹੋਇਆ। ਇਹਦੀ ਭੈਣ ਆਈ ਫਿਰ ਔਰੰਗਜ਼ੇਬ ਬਾਦਸ਼ਾਹ ਦੀ ਭੈਣ ਆਈ, ਉਹ ਭਰਾਵਾ ਬੜਾ ਉਹਨੇ ਆਪਦੀ ਜਾਨ 'ਚ ਦਬਕਾ ਵੀ ਮਾਰਿਆ, ਚਲੋ ਕਿਤੇ ਬਾਪੂ ਦਾ ਸਤਿਕਾਰ ਕਰਨ ਲੱਗ ਜਾਵੇ, ਕਿਤੇ ਬਾਪੂ ਦੀ ਇੱਜ਼ਤ ਕਰੇ। ਉਹ ਭਰਾਵਾ ਕੀ ਹੋ ਗਿਆ, ਤੂੰ ਬਾਦਸ਼ਾਹ ਬਣ ਗਿਆ, ਦਿੱਲੀ ਦੇ ਤਖਤ ਤੇ ਬੈਠ ਗਿਆ, ਤੂੰ ਤੇ ਆਪਣਾ ਪਿਤਾ ਹੀ ਕੈਦ ਬਣਾ ਕੇ ਜੇਲ੍ਹ 'ਚ ਸੁੱਟਦਾ। ਰਾਜੇ ਇਦਾਂ ਥੋੜੀ ਕਰਦੇ ਆ, ਤੂੰ ਤੇ ਸਭ ਨਿਯਮ ਮਰਿਆਦਾ ਹੀ ਭੁੱਲ ਗਿਆ। ਤੂੰ ਤੇ ਬਾਪੂ ਲਈ ਕੀ ਸਤਿਕਾਰ ਹੋਣਾ ਚਾਹੀਦਾ, ਮਾਂ ਲਈ ਕੀ ਸਤਿਕਾਰ, ਤੂੰ ਤੇ ਸਭ ਕੁਝ ਭੁੱਲ ਗਿਆ। ਮੰਨਣ ਮਨਾਉਣ ਵਾਲੀ ਤੇ ਕਿੱਥੇ ਸੀ ਉਹ? ਔਰੰਗਜ਼ੇਬ ਬਾਦਸ਼ਾਹ ਦੀ ਐਦਾਂ ਦੀ ਭਾਵਨਾ ਤੇ ਹੈ ਨਹੀਂ ਸੀ ਮੰਨਣ ਮਨਾਉਣ ਵਾਲੀ। ਇਤਿਹਾਸਕਾਰ ਕਹਿੰਦੇ ਆਪਣੀ ਭੈਣ ਨੂੰ ਵੀ ਜੇਲ੍ਹ 'ਚ ਬੰਦ ਕਰਤਾ, ਕਹਿੰਦੇ ਜਾ ਤੂੰ ਵੀ ਹਮਾਇਤ ਕਰਨ ਵਾਸਤੇ ਆਈ ਐ, ਮੈਂ ਤੇਰੀ ਕੋਈ ਸਿਫਾਰਸ਼ ਨਹੀਂ ਸੁਣਨੀ, ਜਾ ਤੂੰ ਵੀ ਆਪਣੇ ਬਾਪੂ ਕੋਲ ਹੀ ਜਾ। ਕਹਿੰਦਾ ਫਿਰ ਐਦਾਂ ਦਾ ਸੀਗਾ। ਫਿਰ ਇਹਨੇ ਜਿਹੜਾ ਜਿਹੜਾ ਕੋਈ ਇਹਦੇ ਖਿਲਾਫ ਬੋਲਦਾ ਅਤਿਆਚਾਰ ਕਰਦਾ ਸੀ, ਅਤਿਆਚਾਰ। ਸਰਮੱਦ ਫਕੀਰ ਹੋਇਆ, ਤੁਸੀਂ ਸੁਣਿਆ ਹੋਣਾ ਪਹਿਲਾਂ ਵੀ, ਦਿੱਲੀ ਦੇ ਵਿੱਚ ਤੁਰਦਾ ਫਿਰਦਾ ਜੰਗਮ ਸਾਧੂ ਹੁੰਦੇ ਨੇ, ਜੰਗਮ ਸਾਧੂ ਜਿਹੜੇ ਤੁਰ ਫਿਰ ਕੇ ਦੁਨੀਆ ਦਾ ਭਲਾ ਕਰਦੇ ਨੇ, ਲੋਕਾਈ ਦਾ ਭਲਾ ਕਰਦੇ ਨੇ, ਜੰਗਮ ਸਾਧੂ। ਉਹ ਜਿਹੜਾ ਸਰਮੱਦ ਫਕੀਰ ਸੀ, ਉਹ ਕੋਈ ਜ਼ਿਆਦਾ ਮਹਿੰਗੇ ਬਸਤਰ ਨਹੀਂ, ਸਿੱਧੇ ਸਾਦੇ ਜਿਹੇ ਬਸਤਰ ਉਹ ਹੈ ਸੀ, ਰੱਬ ਦਾ ਪਿਆਰਾ ਫਕੀਰ, ਸਰਮੱਦ ਫਕੀਰ। ਉਹ ਬੜਾ ਰੱਬ ਦੇ ਪਿਆਰ ਵਿੱਚ ਹੀ ਰਿਹਾ ਕਰੇ। ਜਦੋਂ ਰਹਿੰਦਾ, ਉਹਦਾ ਮਿੱਤਰ ਸੀਗਾ ਦਾਰਾ ਸ਼ਿਕੋਹ, ਔਰੰਗਜ਼ੇਬ ਬਾਦਸ਼ਾਹ ਦਾ ਭਰਾ।
ਇਹਨੇ ਕਿਤੇ ਕਹਿਤਾ, ਕਹਿੰਦੇ ਦਾਰਾ ਸ਼ਿਕੋਹ ਸੱਚਾ ਪਾਤਸ਼ਾਹ ਹੋ, ਇਹ ਕਹਿਤਾ ਨੇ। ਔਰੰਗਜ਼ੇਬ ਬਾਦਸ਼ਾਹ ਨੂੰ ਪਤਾ ਲੱਗ ਗਿਆ। ਉਹ ਕਹਿੰਦੇ ਸਰਮਦ ਫਕੀਰ ਦੀਆਂ ਤੇ ਕਹੀਆਂ ਹੋਈਆਂ ਗੱਲਾਂ ਪੂਰੀਆਂ ਹੋ ਜਾਂਦੀਆਂ ਨੇ, ਕਿਤੇ ਮੇਰਾ ਰਾਜ ਭਾਗ ਨਾ ਚਲਿਆ ਜਾਵੇ, ਕਿਤੇ ਸੱਚੀ ਹੀ ਮੇਰਾ ਭਰਾ ਬਾਦਸ਼ਾਹ ਬਣ ਜਾਵੇ, ਮੈਂ ਕਿਤੇ ਆ ਗੱਦੀ ਤੋਂ ਉਤਰ ਜਾਵਾਂ। ਫਿਰ ਇਹਨੂੰ ਡਰ ਪੈ ਗਿਆ। ਉਸ ਤੋਂ ਬਾਅਦ ਇਹਨੇ ਡੇਕ ਦੀਆਂ ਹਿੜਕਾਂ ਲੈ ਕੇ, ਨਮੋਲੀਆਂ ਜਿਹਨੂੰ ਆਪਾਂ ਕਹਿੰਦੇ, ਉਹਦਾ ਇੱਕ ਮੰਜਾ ਬਣਾ ਲਿਆ। ਮੰਜਾ ਬਣਾ ਕੇ ਕਹਿੰਦੇ ਉਹਦੀ ਕੀਮਤ ਲਾਤੀ। ਕਹਿੰਦੇ ਜਿਹੜਾ ਆਹ ਮੰਜਾ ਖਰੀਦ ਲੂਗਾ ਉਹਨੂੰ ਦਿੱਲੀ ਦਾ ਤਖਤ ਮਿਲ ਜੂਗਾ, ਰਾਜ ਮਿਲ ਜੂਗਾ। ਔਰੰਗਜ਼ੇਬ ਬਾਦਸ਼ਾਹ ਡਰਦਾ ਮਾਰਾ ਉਹ 10,000 ਰੁਪਏ ਦਾ ਇੱਕ ਡੇਕਾਂ ਦਾ ਬਣਾਇਆ ਮੰਜਾ ਵੀ ਖਰੀਦ ਲਿਆ ਸੀ। ਕਹਿੰਦਾ ਕਿਤੇ ਕੋਈ ਇਹਨੂੰ ਖਰੀਦ ਨਾ ਲਵੇ, ਕਿਤੇ ਮੇਰਾ ਤਖਤ ਮੇਰੇ ਹੱਥੋਂ ਨਾ ਚਲਾ ਜਾਵੇ। ਉਹ ਵੀ ਕਹਿੰਦੇ ਲੈ ਲਿਆ। ਫੇਰ ਉਹ ਬਹਾਨੇ ਭਾਲਣ ਲੱਗ ਗਿਆ। ਕਹਿੰਦਾ ਕਿਸੇ ਬਹਾਨੇ ਦੇ ਨਾਲ ਇਹ ਸਰਮਦ ਨੂੰ ਵੀ ਕਹਿੰਦਾ ਜੇਲ੍ਹ ਵਿੱਚ ਕੈਦ ਕਰੋ। ਆ ਜਿਹੜਾ ਫਕੀਰ ਆਪਣੀ ਮੌਜ ਵਿੱਚ ਹੀ ਮਸਤ ਹੋਇਆ ਫਿਰਦਾ ਰਹਿੰਦਾ, ਇਹਦੇ ਕਹੇ ਹੋਏ ਬੋਲ ਵੀ ਪੂਰੇ ਹੁੰਦੇ ਨੇ, ਕਿਉਂਕਿ ਰੱਬ ਦੇ ਨੇੜੇ ਆ। ਇਹ ਬੜਾ ਬਚਪਨ ਤੋਂ ਜੁੜ ਗਿਆ ਸੀ, ਬਚਪਨ ਤੋਂ ਕਿਸੇ ਸਾਧੂ ਦਾ ਸੰਗ ਹੋਇਆ, ਇਹਦੀ ਭਜਨ ਤਪੱਸਿਆ ਬਹੁਤ ਸੀਗੀ ਇਹਦੀ। ਕਈ ਵਾਰ ਬੱਚੇ ਬਚਪਨ 'ਚ ਜਿਹੜੇ ਲੱਗਦੇ ਨੇ ਨਾ ਇੱਧਰਲੇ ਪਾਸੇ, ਕੋਈ ਜ਼ਿਆਦਾ ਗੁਰੂ ਘਰ ਦੀ ਹਾਜ਼ਰੀ ਭਰਦੇ, ਬਾਣੀ ਪੜ੍ਹਦੇ, ਸਿਮਰਨ ਕਰਦੇ, ਸੇਵਾ ਕਰਦੇ ਆ। ਵਿਦਵਾਨ ਦੱਸਦੇ ਹੁੰਦੇ ਨੇ, ਕਹਿੰਦੇ ਉਹਨਾਂ ਦਾ ਕਿਤੇ ਕੋਈ ਪਹਿਲੇ ਜਨਮ ਦੇ ਵਿੱਚ ਉਹਨਾਂ ਦੀ ਕੋਈ ਭਜਨ ਬੰਦਗੀ ਕਰਦਿਆਂ ਕਰਦਿਆਂ ਅਧੂਰੀ ਰਹਿ ਜਾਂਦੀ, ਉਹ ਸਰੀਰ ਛੱਡ ਜਾਂਦੇ ਨੇ ਆਪਣਾ, ਉਹ ਅਧੂਰਾ ਰਹਿ ਜਾਂਦਾ। ਅਗਲਾ ਜਦੋਂ ਜਨਮ ਫਿਰ ਮਾਲਕ ਉਹਦੀ ਬੰਦਗੀ ਪੂਰੀ ਕਰਨ ਵਾਸਤੇ ਅਗਲਾ ਜਨਮ ਫਿਰ ਉਹਨਾਂ ਨੂੰ ਮੌਕਾ ਮਿਲ ਜਾਂਦਾ ਹੈ। ਤਾਂ ਕਰਕੇ ਉਹ ਜ਼ਿਆਦਾਤਰ ਜਿਹੜੇ ਬੱਚੇ ਇਦਾਂ ਦੇ ਹੁੰਦੇ, ਉਹਨਾਂ ਦਾ ਕੋਈ ਪਿਛਲਾ ਨਾਲ ਚੱਲਿਆ ਆਉਂਦਾ ਹੁੰਦਾ। ਫਿਰ ਆਪਾਂ ਕਹਿੰਦੇ ਨਹੀਂ ਵੀ ਕਿ ਬੱਚੇ ਬੜਾ ਛੋਟੀ ਉਮਰ 'ਚ ਜ਼ਿਆਦਾ ਜੁੜਿਆ ਹੋਇਆ ਹੁੰਦੇ ਨੇ ਜਿਹੜੇ, ਕੋਈ ਉਹਨਾਂ ਦਾ ਪਿਛਲੇ ਕਿਤੇ ਕੋਈ ਉਹ ਤਾਰ ਟੁੱਟੀ ਹੁੰਦੀ ਹੈ, ਦੁਬਾਰਾ ਜਨਮ ਮਿਲ ਗਿਆ ਫਿਰ ਜੁੜ ਜਾਂਦੀ ਹੈ। ਇਸੇ ਤਰ੍ਹਾਂ ਸਰਮਦ ਫਕੀਰ ਬਚਪਨ ਦੇ ਵਿੱਚ ਹੀ ਇੱਕ ਸਾਧੂ ਦਾ ਸੰਗ ਕਰਕੇ ਇਹ ਬਚਪਨ ਦੇ ਵਿੱਚ ਹੀ ਬਹੁਤ ਜ਼ਿਆਦਾ ਤਪੱਸਿਆ ਕਰਨ ਲੱਗ ਗਿਆ ਸੀ। ਪਰ ਬਾਦਸ਼ਾਹ ਨੇ ਇਹਨੂੰ ਵੀ ਜੇਲ੍ਹ ਦੇ ਵਿੱਚ ਕੈਦ ਕਰਤਾ। ਜੇਲ੍ਹ ਵਿੱਚ ਬੰਦ ਕਰਕੇ ਸਿਪਾਹੀ ਅਜੇ ਕਾਲ ਕੋਠੜੀ ਵਿੱਚ ਵਾੜ ਕੇ ਉਹਨੂੰ ਜਿੰਦਾ ਲਾ ਕੇ ਆਏ। ਸਿਪਾਹੀਆਂ ਦੇ ਆਉਣ ਤੋਂ ਪਹਿਲਾਂ ਫੇਰ ਬਾਹਰੇ ਖੜਾ ਏ, ਫੇਰ ਬਾਹਰੇ ਖੜਾ ਸੀਗਾ। ਬੜੇ ਅਤਿਆਚਾਰ ਕੀਤੇ ਸੀ, ਇਤਿਹਾਸ ਤੇ ਬਹੁਤ ਲੰਮੇ ਨੇ। ਇੱਕ ਉਂਗਲ ਵੱਢ ਕੇ ਵੇਖੀ ਪਹਿਲਾਂ ਕਹਿੰਦੇ ਸਰਮਦ ਫਕੀਰ ਦੀ, ਇੱਕ ਉਂਗਲ ਵੱਢੀ, ਸਾਰੀ ਪਰਜਾ ਦੀਆਂ ਉਂਗਲਾਂ ਕੱਟ ਗਈਆਂ। ਕਹਿੰਦੇ ਬਾਕੀ ਇਹ ਤੇ ਕਰਾਮਾਤੀ ਫਕੀਰ ਹੈ ਤੇ ਪਹੁੰਚਿਆ ਹੋਇਆ ਰੱਬ ਦਾ ਪਿਆਰਾ। ਫੇਰ ਕਹਿੰਦੇ ਛੱਡੋ ਇਹਨੂੰ, ਇਹ ਤੇ ਕਰਾਮਾਤੀ ਹੈ, ਆਪਣੇ ਹਿਸਾਬ 'ਚ ਨਹੀਂ ਆਉਣਾ। ਫੇਰ ਛੱਡਿਆ, ਉਹ ਫੇਰ ਆਪਣੀ ਮੌਜ ਵਿੱਚ ਗਾਉਂਦਾ ਫਿਰਦਾ ਰਹਿੰਦਾ। ਮੈਂ ਗੱਲ ਬਸ ਮੁੱਕਦੀ ਕਰਾਂ, ਔਰੰਗਜ਼ੇਬ ਬਾਦਸ਼ਾਹ ਨੇ ਸਰਮਦ ਫਕੀਰ ਦਾ ਵੀ ਗਲ ਵਢਾਤਾ ਸੀਗਾ। ਫਿਰ ਇਹਨੇ ਕਹਿੰਦਾ ਗਲ ਵੱਢ ਦੋ, ਇਹ ਨਹੀਂ ਕਹਿੰਦੇ ਹਟਦਾ ਬੋਲਣੋਂ। ਰੱਬ ਦੇ ਪਿਆਰੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਿਸੇ ਤੋਂ ਡਰਦੇ ਨਹੀਂ, ਨਾ ਕਿਸੇ ਨੂੰ ਡਰਾਉਂਦੇ ਨੇ ਉਹ। ਅਸੀਂ ਤਕੜੇ ਤੋਂ ਡਰ ਜਾਂਦੇ ਹਾਂ, ਮਾੜੇ ਨੂੰ ਅਸੀਂ ਡਰਾਉਂਦੇ ਹੈਗੇ ਅਸੀਂ। ਪਰ ਰੱਬ ਦੇ ਪਿਆਰਿਆਂ ਦੀ ਇਹ ਅਵਸਥਾ ਨਹੀਂ, ਉਹ ਨਾ ਕਿਸੇ ਨੂੰ ਡਰਾਉਣ ਦਾ ਡਰਦੇ ਨੇ। ਇਹ ਸਰਮਦ ਫਕੀਰ ਦੀ ਅਵਸਥਾ ਸੀਗੀ ਫਿਰ। ਸਰਮਦ ਫਕੀਰ ਬਥੇਰਾ ਔਰੰਗਜ਼ੇਬ ਬਾਦਸ਼ਾਹ ਨੇ ਉਹਨੂੰ ਕਿਹਾ, ਕਹਿੰਦੇ ਬਾਦਸ਼ਾਹ ਹੋਵੇਂਗਾ ਤੂੰ ਆਪਣੇ ਰਾਜ ਭਾਗ ਦਾ ਆਪਣੇ ਘਰੇ, ਪਰ ਸਾਡੇ ਲਈ ਨਹੀਂ। ਉਹੀ ਬਾਦਸ਼ਾਹ ਫਿਰ ਹੁਣ ਕਹਿੰਦਾ ਸਵਾ ਸਵਾ ਮਣ ਜਨੇਊ ਲਾਹੋ ਹਰ ਰੋਜ਼। ਸਵਾ ਸਵਾ ਮਣ, ਕਿੰਨਾ ਕੁ ਭਾਰ ਹੁੰਦਾ ਜਨੇਊ ਦਾ? 52 ਉਂਗਲਾਂ ਦਾ ਹੁੰਦਾ ਹੈ, ਵਿਦਵਾਨ ਦੱਸਦੇ ਨੇ 52 ਉਂਗਲਾਂ ਦਾ ਜਨੇਊ ਜਿਹੜਾ ਹੁੰਦਾ ਹੈ। ਬੜਾ ਥੋੜਾ ਜਿਹਾ ਭਾਰ ਉਹਦਾ ਗ੍ਰਾਮਾਂ ਦੇ ਵਿੱਚ ਹੁੰਦਾ ਹੁੰਦਾ ਭਾਰ। ਕਿੰਨਿਆਂ ਨੂੰ ਫਿਰ ਹਰ ਰੋਜ਼ ਇਸਲਾਮ ਕਬੂਲ ਕਰਵਾਉਂਦੇ ਹੋਣਗੇ, ਫੇਰ ਕਿਤੇ ਜਾ ਕੇ ਸਵਾ ਮਣ ਹੁੰਦਾ ਹੋਣਾ। ਕਿੰਨਿਆਂ ਨੂੰ ਫਿਰ ਉਹ ਧਰਮ ਛਡਾਉਂਦੇ ਹੋਣਗੇ। ਇੱਕ ਗੱਲ ਮੈਂ ਕਰ ਜਾਵਾਂ, ਧਰਮ ਕੋਈ ਮਾੜਾ ਨਹੀਂ ਹੈ, ਇਸਲਾਮ ਧਰਮ ਮਾੜਾ ਨਹੀਂ ਹੈ। ਜੇ ਆਪਾਂ ਕਹੀਏ ਇਸਲਾਮ ਮਾੜਾ ਨਹੀਂ, ਸਤਿਗੁਰਾਂ ਨੇ ਹਿੰਦੂ ਧਰਮ ਦੀ ਨਹੀਂ, ਸਤਿਗੁਰਾਂ ਨੇ ਇਨਸਾਨੀਅਤ ਦੀ ਰੱਖਿਆ ਕੀਤੀ ਹੈ। ਸਤਿਗੁਰਾਂ ਨੇ ਇਨਸਾਨੀਅਤ ਦੀ, ਉਹ ਇਨਸਾਨੀਅਤ ਇਸਲਾਮ ਨੂੰ ਮੰਨਣ ਵਾਲਿਆਂ ਵਿੱਚ ਵੀ ਹੋ ਸਕਦੀ ਹੈ, ਉਹ ਇਨਸਾਨੀਅਤ ਹਿੰਦੂ ਧਰਮ ਨੂੰ ਮੰਨਣ ਵਾਲਿਆਂ ਵਿੱਚ ਵੀ ਹੋ ਸਕਦੀ ਹੈ, ਸਿੱਖ ਧਰਮ ਨੂੰ ਫੋਲੋ ਕਰਨ ਵਾਲਿਆਂ ਵਿੱਚ ਵੀ ਹੋ ਸਕਦੀ ਹੈ।
ਇਹੀ ਗੱਲ ਜੇ ਕਿਤੇ ਹਿੰਦੂ ਧਰਮ ਦੇ ਆਗੂ ਕਰਦੇ, ਇਸਲਾਮ ਨੂੰ ਮੰਨਣ ਵਾਲਿਆਂ ਦੇ, ਸਤਿਗੁਰਾਂ ਨੇ ਇਸਲਾਮ ਵਾਲਿਆਂ ਦੀ ਵੀ ਮਦਦ ਕਰਨੀ ਸੀ। ਜਦੋਂ ਇਸਲਾਮ ਵਾਲੇ ਨੀਵੇਂ ਹੋ ਕੇ ਆਉਂਦੇ ਕਿ ਸਤਿਗੁਰੂ ਸਾਡੀ ਰੱਖਿਆ ਕਰੋ। ਹਾਲਾਂਕਿ ਜਦੋਂ ਆਪਾਂ ਇਹ ਗੱਲਾਂ ਨੂੰ ਬਰੀਕੀ ਨਾਲ ਵਿਚਾਰਾਂਗੇ, ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਕਸ਼ਮੀਰੀ ਪੰਡਤ ਆਏ ਜੀ, ਔਰੰਗਜ਼ੇਬ ਬਾਦਸ਼ਾਹ ਉਹਨਾਂ ਨੂੰ ਤੰਗ ਕਰਦਾ ਸੀ, ਫਿਰ ਸਾਡੇ ਇਸਲਾਮ ਨੂੰ ਮੰਨਣ ਵਾਲਿਆਂ ਦੇ ਮਨ ਵਿੱਚ ਇਹ ਜਾਂਦਾ ਹੈ ਕਿ ਲੈ ਫਿਰ ਸਾਡੇ ਤੇ ਤੌਹੀਨ ਹੋ ਰਹੀ ਹੈਗੀ। ਕਿਸੇ ਦੇ ਧਰਮ ਦੀ ਤੌਹੀਨ ਨਹੀਂ, ਉਹ ਕੱਟੜ ਬਾਦਸ਼ਾਹ ਦੀ ਤੌਹੀਨ ਸੀ, ਔਰੰਗਜ਼ੇਬ ਬਾਦਸ਼ਾਹ ਦੀ। ਧਰਮ ਕੋਈ ਮਾੜਾ ਨਹੀਂ ਹੈ। ਇਸਲਾਮ ਨੂੰ ਮੰਨਣ ਵਾਲੇ ਵਿੱਚ ਬਹੁਤ ਚੰਗੇ ਜੀਵਨ ਵਾਲੇ ਨੇ, ਬਹੁਤ। ਧਰਮ ਕੋਈ ਮਾੜਾ ਨਹੀਂ। ਇਸਲਾਮ ਨੂੰ ਮੰਨਣ ਵਾਲੇ ਤੇ ਕਿੰਨੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੇਲੇ ਤੇ ਕਿੰਨੇ ਆਏ ਨੇਗੇ। ਆਪਾਂ ਸਾਰਿਆਂ ਨੂੰ ਨਹੀਂ ਨਾ ਕਹਿ ਸਕਦੇ ਕਿੰਨੇ ਹੋਏ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੀਰ ਬੁੱਧੂ ਸ਼ਾਹ ਵਰਗੇ, ਗਨੀ ਖਾਂ ਨਬੀ ਖਾਂ ਵਰਗੇ ਕਿੰਨੇ ਨੇ। ਇਹ ਗੱਲ ਨਹੀਂ ਹੈ, ਸਤਿਗੁਰਾਂ ਨੇ ਇਨਸਾਨੀਅਤ ਦੀ ਰੱਖਿਆ ਕੀਤੀ ਹੈ। ਉਹੀ ਕਿਤੇ ਇਨਸਾਨੀਅਤ ਹਿੰਦੂਆਂ ਦੀ ਮਰ ਜਾਂਦੀ, ਇਸਲਾਮ ਨੂੰ ਮੰਨਣ ਵਾਲਿਆਂ ਨੂੰ ਤੰਗ ਕਰਦੇ, ਸਤਿਗੁਰਾਂ ਨੇ ਇਸਲਾਮ ਦੀ ਮੰਨਣ ਵਾਲਿਆਂ ਦੀ ਮਦਦ ਕਰ ਦੇਣੀ ਸੀ। ਇੱਥੇ ਗੱਲ ਧਰਮ ਦੀ ਨਹੀਂ ਹੈ। ਧਰਮ ਸਾਰੇ ਚੰਗੇ ਨੇ, ਧਰਮ ਕੋਈ ਮਾੜਾ ਨਹੀਂ। ਧਰਮ ਬੰਦੇ ਨੂੰ ਜ਼ਿੰਦਗੀ ਜਿਉਣੀ ਸਿਖਾਉਂਦੇ ਨੇ। ਧਰਮ ਬੰਦੇ ਵਿੱਚ ਇਨਸਾਨੀਅਤ ਪੈਦਾ ਕਰਦੇ ਨੇ। ਧਰਮ ਸਾਨੂੰ ਸ਼ੈਤਾਨ ਤੋਂ ਇਨਸਾਨ ਬਣਾਉਂਦੇ ਨੇ, ਸ਼ੈਤਾਨ ਤੋਂ ਇਨਸਾਨ। ਇਹ ਧਰਮ ਦੀ ਮਰਿਆਦਾ ਹੈ। ਜਿਹੜਾ ਮਰਜ਼ੀ ਧਰਮ ਲੈ ਲਓ, ਸਿੱਖ ਧਰਮ ਲੈ ਲਓ, ਹਿੰਦੂ ਧਰਮ ਲੈ ਲਓ, ਇਸਲਾਮ ਲੈ ਲਓ, ਧਰਮ ਨਹੀਂ ਮਾੜਾ ਅਸਲ ਵਿੱਚ ਕੋਈ ਵੀ। ਧਰਮ ਸਾਰੇ ਚੰਗੇ ਨੇ, ਇਸਲਾਮ ਵਾਲੇ ਹੋਣ, ਹਿੰਦੂ ਧਰਮ ਦੇ ਹੋਣ, ਸਿੱਖ ਧਰਮ ਹੋਵੇ, ਪਰ ਉਹ ਤੇ ਜਬਰੀ ਨਹੀਂ ਨਾ ਆਪਾਂ ਕਿਸੇ ਨੂੰ ਧਰਮ ਬਦਲਾ ਸਕਦੇ। ਜੇ ਆਪਾਂ ਜਾ ਕੇ ਹਿੰਦੂ ਨੂੰ ਕਹੀਏ ਤੁਸੀਂ ਆਪਣਾ ਧਰਮ ਛੱਡੋ ਸਿੱਖ ਬਣੋ, ਧੱਕਾ ਹੋ ਜੂ ਫਿਰ। ਆਪਣੀ ਖੁਸ਼ੀ ਤੋਂ ਜਿਹੜਾ ਮਰਜ਼ੀ ਧਰਮ ਬੰਦਾ ਅਪਣਾ ਸਕਦਾ, ਜਿਹੜੇ ਮਰਜ਼ੀ ਪਾਸੇ ਜੁੜ ਸਕਦਾ, ਆਜ਼ਾਦ ਦੇਸ਼ ਹੈ ਸਾਡਾ, ਆਪਣੀ ਮਰਜ਼ੀ ਕਰ ਸਕਦਾ ਬੰਦਾ, ਧੱਕੇ ਨਾਲ ਨਹੀਂ। ਧੱਕੇ ਨਾਲ ਬਣਾਵਾਂਗੇ ਫਿਰ ਉਹ ਤੇ ਜਬਰੀ ਹੈ, ਉਹ ਜਬਰ ਜਨਾਹ ਹੋ ਜਾਣਾ। ਆਪਣੀ ਮਰਜ਼ੀ ਤੋਂ ਜਿਹੜਾ ਮਰਜ਼ੀ ਧਰਮ ਬੰਦਾ ਅਪਣਾ ਸਕਦਾ। ਹੁਣ ਔਰੰਗਜ਼ੇਬ ਬਾਦਸ਼ਾਹ ਧੱਕੇ ਨਾਲ ਬਣਾਉਂਦਾ, ਉਹ ਤੇ ਤਲਵਾਰ ਦੀ ਨੋਕ ਤੇ ਕਹਿੰਦਾ ਬਣੋ ਨਹੀਂ ਫਿਰ ਤੁਹਾਨੂੰ ਵੱਢ ਦਿਆਂਗਾ, ਇਸਲਾਮ ਕਬੂਲ ਕਰੋ, ਕਲਮਾ ਪੜ੍ਹੋ, ਨਹੀਂ ਮਾਰ ਦਿਆਂਗਾ। ਇਹਦੇ ਧੱਕਾ ਹੋ ਗਿਆ ਨਾ। ਆਪਣੀ ਖੁਸ਼ੀ ਨਾਲ ਕੋਈ ਜਿਹੜਾ ਮਰਜ਼ੀ ਧਰਮ ਨੂੰ ਮੰਨੇ।
ਇਹ ਤੇ ਧੱਕਾ ਕਰਨ ਲੱਗ ਗਿਆ। ਹੁਣ ਜਿਹੜੇ ਸਿਆਣੇ ਪੰਡਤ ਸੀ, ਵਿਦਵਾਨ ਬਾਹਮਣ ਸੀ ਜਿਹੜੇ, ਉਹ ਕਹਿੰਦੇ ਇਦਾਂ ਤੇ ਆਪਣਾ ਸਾਰਾ ਧਰਮ ਹੈ ਜਿਹੜਾ ਖਤਮ ਹੋ ਜਾਊਗਾ। ਉਹਨਾਂ ਨੇ ਚਲੋ ਪਿਆਰ ਦੇ ਨਾਲ ਔਰੰਗਜ਼ੇਬ ਬਾਦਸ਼ਾਹ ਨੂੰ ਕਹਿੰਦੇ, ਬਾਦਸ਼ਾਹ ਸਲਾਮਤ, ਸਿਆਣੇ ਬੰਦੇ ਸਿਆਣੇ ਢੰਗ ਨਾਲ ਗੱਲ ਕਰਦੇ ਹੁੰਦੇ ਨੇਗੇ, ਉਹ ਵਾਦ ਵਿਵਾਦ ਵਿੱਚ ਨਹੀਂ ਪੈਂਦੇ, ਜੇ ਲੋੜ ਪਵੇ ਉਹ ਮਾਫੀ ਵੀ ਮੰਗ ਲੈਂਦੇ ਨੇ, ਲੋੜ ਪਵੇ ਉਹ ਬੇਨਤੀ ਵੀ ਕਰ ਦਿੰਦੇ ਨੇ। ਇਹ ਨਹੀਂ ਹੁੰਦਾ ਕਿ ਆਪਣੀ ਜਿੱਦ ਤੇ ਅੜੇ ਰਹਿਣਾ, ਕਿਸੇ ਦੀ ਸੰਤੁਸ਼ਟੀ ਹੋਣੀ ਚਾਹੀਦੀ ਹੈ, ਕੋਈ ਫਰਕ ਨਹੀਂ ਪੈਂਦਾ। ਸਤਿਗੁਰੂ ਜੀ ਕਹਿੰਦੇ ਨਿਮਰਤਾ ਤੇ ਸਿੱਖਾਂ ਤੇਰੇ ਜੀਵਨ ਦਾ ਗਹਿਣਾ ਹੁੰਦੀ ਹੈ। ਉਹ ਕਹਿੰਦੇ ਬਾਦਸ਼ਾਹ ਸਲਾਮਤ, ਚਲੋ ਜੇ ਤੇਰੀ ਮਰਜ਼ੀ ਹੈ, ਤੂੰ ਇਸਲਾਮ ਨੂੰ ਹੀ ਸਾਰੇ ਪਾਸੇ ਵੇਖਣੀ ਚਾਹੁੰਦਾ, ਤੂੰ ਕਹਿਣਾ ਇਸਲਾਮ ਨੂੰ ਮੰਨਣ ਵਾਲੇ ਹੀ ਹੋਣ, ਅਸੀਂ ਇਸਲਾਮ ਕਬੂਲ ਕਰ ਲਵਾਂਗੇ। ਬੜਾ ਖੁਸ਼ ਹੋਇਆ ਔਰੰਗਜ਼ੇਬ ਬਾਦਸ਼ਾਹ। ਹਾਂ ਤੇ ਕਹਿੰਦੇ ਜਦੋਂ ਇਹਨਾਂ ਦੇ ਮੁਖੀ ਆਗੂ ਹੀ ਇਹ ਗੱਲ ਕਹਿਣ ਲੱਗ ਗਏ, ਬਾਕੀ ਤੇ ਹੁਣ ਬੜਾ ਸੌਖਾ ਹੋ ਜਾਊ। ਅਸੀਂ ਕਹਿੰਦੇ ਆਪਣੇ ਆਪ ਇਸਲਾਮ ਕਬੂਲ ਕਰ ਲਵਾਂਗੇ। ਕਹਿੰਦੇ ਠੀਕ ਹੈ, ਫਿਰ ਚਾਹੁੰਦੇ ਕੀ ਹੋ ਤੁਸੀਂ? ਕਹਿੰਦੇ ਸਾਨੂੰ 6 ਮਹੀਨਿਆਂ ਦਾ ਵਕਤ ਦੇ ਦੇ, 6 ਮਹੀਨਿਆਂ ਦਾ। ਸਾਨੂੰ 6 ਮਹੀਨੇ ਅਸੀਂ ਜੋ ਕੁਝ ਆਪਣੇ ਧਰਮ ਦੇ ਅਨੁਸਾਰ ਕਰਨਾ ਹੈ ਸਾਨੂੰ ਉਹ ਕਰ ਲੈਣ ਦੇ, ਬਾਅਦ ਵਿੱਚ ਅਸੀਂ ਇਸਲਾਮ ਕਬੂਲ ਕਰ ਲਵਾਂਗੇ। ਉਹ ਕਹਿੰਦਾ ਫਿਰ ਮੈਨੂੰ ਕੀ ਲੋੜ ਐ ਐਵੇਂ ਇਹਨਾਂ ਤੇ ਤਸੱਦਦ ਕਰਨ ਦੀ, ਇੰਨਾ ਇੰਨਾ ਜ਼ਬਰ ਜਨਾਹ ਕਰਨ ਦੀ, ਇਹ ਤੇ ਆਪਣੇ ਆਪ ਮੰਨ ਰਹੇ ਨੇ। ਬੜਾ ਖੁਸ਼ ਹੋਇਆ ਬਾਦਸ਼ਾਹ ਔਰੰਗਜ਼ੇਬ, ਕਹਿੰਦਾ ਚੰਗਾ ਫਿਰ ਜਾਓ, ਤੁਹਾਨੂੰ 6 ਮਹੀਨਿਆਂ ਦਾ ਮੌਕਾ ਦਿੰਦਾ, ਕਹਿੰਦੇ ਤੁਹਾਨੂੰ 6 ਮਹੀਨਿਆਂ ਦਾ ਵਕਤ ਦਿੰਦਾ। ਉਹ 6 ਮਹੀਨਿਆਂ ਦੇ ਵਿੱਚ ਆਪਾਂ ਕਹਿੰਦੇ ਹਾਂ ਕਸ਼ਮੀਰੀ ਪੰਡਤ, ਇਹਨਾਂ ਦਾ ਉਹ ਕੇਂਦਰ ਸੀਗਾ ਉੱਥੇ ਬਣਿਆ ਹੋਇਆ, ਮੰਦਰ ਸੀ ਇਹਨਾਂ ਦੇ। ਜਿਵੇਂ ਸਿੱਖ ਧਰਮ ਦੇ ਵਿੱਚ ਸਾਡਾ ਕੇਂਦਰ ਹੈ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਆ ਸਾਡਾ ਕੇਂਦਰ। ਸਿੱਖ ਜਿਹੜਾ ਅਕਾਲ ਤਖਤ ਸਾਹਿਬ ਤੋਂ ਕੋਈ ਵੀ ਹੁਕਮਨਾਮਾ ਜਾਰੀ ਹੁੰਦਾ ਹੈ, ਜਿਹੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਉਹ ਫਿਰ ਉੱਥੋਂ ਦਾ ਹੁਕਮ ਮੰਨਦਾ ਹੈ। ਇਸੇ ਤਰ੍ਹਾਂ ਉਹ ਜਿਹੜੇ ਕਸ਼ਮੀਰੀ ਪੰਡਤ ਸੀ, ਉਹਨਾਂ ਦਾ ਕੇਂਦਰ ਸੀਗਾ ਉੱਥੇ ਜੰਮੂ ਕਸ਼ਮੀਰ ਦੇ ਵਿੱਚ। ਉੱਥੋਂ ਦੇ ਪੰਡਤ ਆਗੂ ਜਿਹੜੇ ਹਿੰਦੂ ਧਰਮ ਦੇ ਨਿਯਮਾਂ ਅਨੁਸਾਰ ਕੋਈ ਫੈਸਲਾ ਕਰਦੇ, ਉਹ ਸਾਰੇ ਹਿੰਦੂ ਵੀਰ ਉਹ ਫੈਸਲੇ ਨੂੰ ਮੰਨਦੇ ਹੁੰਦੇ ਸੀ। ਇਹਨਾਂ ਨੇ 6 ਮਹੀਨੇ ਬਹੁਤ ਜ਼ਿਆਦਾ ਹਠ ਯੋਗ ਕੀਤਾ, ਇਹਨਾਂ ਨੇ ਤਪ ਕੀਤਾ ਬਹੁਤ ਜ਼ਿਆਦਾ।
ਫਿਰ ਤਪ ਕਰਕੇ ਕੋਈ ਦੈਵੀ ਸ਼ਕਤੀ ਕਹਿੰਦੇ ਪ੍ਰਗਟ ਹੋਵੇ, ਕੋਈ ਦੈਵੀ ਸ਼ਕਤੀ। ਸ਼ਿਵ ਜੀ ਦੇ ਮੰਦਰ ਸੀ, ਹੋਰ ਬੜੇ ਉੱਥੇ ਮੰਦਰ ਨੇ। ਵਿਦਵਾਨ ਕਹਿੰਦੇ ਫਿਰ ਇਹਨਾਂ ਨੂੰ ਆਕਾਸ਼ਬਾਣੀ ਪ੍ਰਗਟ ਹੋਈ ਉੱਥੇ, ਫਿਰ ਇਹਨਾਂ ਨੂੰ ਆਕਾਸ਼ਬਾਣੀ ਹੋਈ। ਉਹ ਕਹਿੰਦੇ ਫਿਰ ਹੁਣ ਇੱਕੋ ਇੱਕ ਜਰੀਆ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਆ ਦੁਨੀਆ ਦੇ ਵਿੱਚ ਸਾਡਾ ਧਰਮ ਬਚ ਜਾਵੇ, ਸਾਡੇ ਜਨੇਊ ਬਚ ਜਾਣ, ਸਾਡੀਆਂ ਬੋਦੀਆਂ ਬਚ ਜਾਣ, ਸਾਡੀਆਂ ਧੋਤੀਆਂ ਤਿਲਕ ਬਚ ਜਾਣ ਸਾਡੇ, ਇਹਨਾਂ ਨੂੰ ਬਚਾਉਣ ਵਾਲਾ ਹੁਣ ਇਸ ਭਿਆਨਕ ਸਮੇਂ ਦੇ ਵਿੱਚ ਇੱਕੋ ਇੱਕ ਧੰਨ ਗੁਰੂ ਨਾਨਕ ਦਾ ਦੁਆਰਾ, ਧੰਨ ਗੁਰੂ ਨਾਨਕ। ਇਹ ਉਹਨਾਂ ਨੂੰ ਬਾਣੀ ਆਕਾਸ਼ ਬਾਣੀ ਹੋਈ। ਇਸ ਵਕਤ ਹੁਣ ਤੁਹਾਡੀ ਕੋਈ ਮਦਦ ਨਹੀਂ ਕਰ ਸਕਦਾ, ਤੁਹਾਡਾ ਧਰਮ ਡੁੱਬਣ ਤੋਂ ਕੋਈ ਨਹੀਂ ਬਚਾ ਸਕਦਾ। ਹੁਣ ਸਾਰੇ ਹੀਲੇ ਵਸੀਲੇ ਫੇਲ ਨੇ। ਜੇ ਤੁਹਾਡੀ ਕੋਈ ਮਦਦ ਕਰ ਸਕਦਾ, ਤੁਹਾਡਾ ਧਰਮ ਬਚਾ ਸਕਦਾ, ਉਹ ਇੱਕੋ ਇੱਕ ਧੰਨ ਗੁਰੂ ਨਾਨਕ ਦਾ ਦੁਆਰਾ। ਉਹ ਆਕਾਸ਼ਬਾਣੀ ਸੁਣ ਕੇ ਕੁਝ ਪੰਡਤ ਫਿਰ ਜਿਹੜੇ ਮੁਖੀ ਸੀ, ਆਗੂ ਸੀਗੇ ਮੰਦਰਾਂ ਦੇ, ਇਕੱਠੇ ਹੋਏ, ਸਲਾਹ ਕੀਤੀ। ਕਹਿੰਦੇ ਫਿਰ ਇਹਦੇ ਵਿੱਚ ਕੀ ਹਰਜ ਹੈ ਜੀ ਆਪਣਾ ਧਰਮ ਬਚਦਾ। 6 ਮਹੀਨੇ ਜ਼ੋਰ ਲਾ ਲਿਆ, ਹੁਣ ਕੋਈ ਹੋਰ ਤੇ ਚਾਰਾ ਮਿਲਿਆ ਨਹੀਂ ਆਪਾਂ ਨੂੰ। 6 ਮਹੀਨਿਆਂ ਦਾ ਆਪਾਂ ਨੂੰ ਸਮਾਂ ਮਿਲਿਆ ਸੀ ਔਰੰਗਜ਼ੇਬ ਬਾਦਸ਼ਾਹ ਕੋਲੋਂ। 6 ਮਹੀਨੇ ਪੂਰੇ ਹੋਣ ਵਿੱਚ ਦਿਨ ਥੋੜੇ ਰਹਿ ਗਏ, ਫਿਰ ਕਿਉਂ ਨਾ ਉਹ ਦਿਨਾਂ ਦੇ ਵਿੱਚ ਵਿੱਚ ਹੀ ਆਪਾਂ ਜਾ ਕੇ ਧੰਨ ਗੁਰੂ ਨਾਨਕ ਦੇ ਦਰ ਦਾ ਸਹਾਰਾ ਲਈਏ। ਫੇਰ ਚੱਲੇ ਸੀ ਇਹ ਕਸ਼ਮੀਰ ਤੋਂ। ਫਿਰ ਪੁੱਛ ਪੁਛਾ ਕੇ ਕਹਿੰਦੇ ਹੁਣ ਧੰਨ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਕੌਣ ਨੇਗੇ? ਜਦੋਂ ਪੁੱਛ ਪੁਛਾ ਕੇ ਪਤਾ ਲੱਗਿਆ ਧੰਨ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਨੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ। ਫਿਰ ਉਹਨਾਂ ਦਾ ਟਿਕਾਣਾ ਕਿੱਥੇ ਆ? ਟਿਕਾਣਾ ਕਹਿੰਦੇ ਫਿਰ ਉਹਨਾਂ ਦਾ ਹੈ ਅਨੰਦਪੁਰ ਸਾਹਿਬ, ਉੱਥੇ ਟਿਕਾਣਾ ਹੈ। ਨੌਵੇਂ ਗੁਰੂ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ। ਫੇਰ ਇਹ ਕਸ਼ਮੀਰ ਤੋਂ ਚੱਲੇ ਪੰਡਤ ਆਪਣੇ ਧਰਮ ਨੂੰ ਬਚਾਉਣ ਲਈ ਗੁਹਾਰ ਕਰਨ ਦੇ ਵਾਸਤੇ, ਅਰਜ਼ ਕਰਨ ਦੇ ਵਾਸਤੇ, ਬੇਨਤੀ ਕਰਨ ਵਾਸਤੇ ਕਸ਼ਮੀਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਆਉਂਦੇ ਨੇ। ਫਿਰ ਅਗਲਾ ਇਤਿਹਾਸ ਜਿਵੇਂ ਇਤਿਹਾਸ ਵਿੱਚ ਆਵੇਗਾ, ਆਪਾਂ ਫਿਰ ਉਹ ਸਰਵਣ ਕਰਾਂਗੇ ਕਿਵੇਂ ਆ ਕੇ ਬੇਨਤੀ ਕਰਦੇ ਨੇ। ਗੋਬਿੰਦ ਰਾਏ ਵੀ ਫਿਰ ਉੱਥੇ ਬੈਠੇ, ਅਜੇ ਉਮਰ ਬਚਪਨ ਵਾਲੀ ਹੈ, 8-9 ਸਾਲ ਦੀ ਉਮਰ ਹੈ, ਵੇਖ ਰਹੇ ਨੇ। ਫਿਰ ਅਗਲਾ ਇਤਿਹਾਸ ਆਪਾਂ ਰਹਿੰਦੇ ਦਿਨਾਂ ਵਿੱਚ ਸਰਵਣ ਕਰਾਂਗੇ। ਇਹ ਜੋ ਇਤਿਹਾਸ ਆਪਾਂ ਹਰ ਰੋਜ਼ ਪੜ੍ਹ ਸੁਣ ਕੇ ਸੰਗਤ ਨਾਲ ਸਾਂਝਾ ਕਰਦੇ ਹਾਂ, ਇਹ ਆਪਾਂ ਹੁਣ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਵੀ ਕਥਾ ਵਿਚਾਰ ਆਪਣੇ ਗੁਰੂ ਘਰ ਦੀ ਹੁੰਦੀ ਆ, ਆਪਣਾ ਇੱਕ ਗਰੁੱਪ ਵੀ ਹੈ ਗੁਰੂ ਘਰ ਦਾ ਤੇ ਬਾਕੀ ਨਗਰ ਦੇ ਨਾਂ ਤੇ YouTube channel ਬਣਿਆ ਹੋਇਆ, ਉਹ 'ਤੇ ਆਪਾਂ ਇਹ ਕਥਾ ਪਾ ਦਿੰਦੇ ਹਾਂ। ਮੈਂ ਰੀਡ ਲਾ ਕੇ ਆਪਾਂ ਰਿਕਾਰਡ ਕਰਦੇ ਹਾਂ, ਇਹ ਫਿਰ ਉਹ 'ਤੇ ਪੈ ਜਾਂਦੀ ਹੈ। ਕਈ ਵਾਰ ਦਿਨੇ ਵੀ ਬਹੁਤ ਸਾਰੇ ਜੋ ਸੰਗਤ ਦਿਨੇ ਵੀ ਕਈ ਵਾਰ ਉਹ ਸੁਣ ਲੈਂਦੇ ਨੇ, ਸਵੇਰੇ ਨਹੀਂ ਆਇਆ ਜਾਂਦਾ, ਉਹ ਨੈੱਟ ਤੇ ਕਈ ਵਾਰ ਦਿਨੇ ਵੀ, ਕਿਉਂਕਿ 1000 ਕੁ ਤੱਕ ਆਪਣਾ ਜੋ ਸਬਸਕ੍ਰਾਈਬ ਜਿਹੜੇ ਉਹ ਆਪਣੇ ਚੈਨਲ ਨੂੰ ਕਰਦੇ ਨੇ, ਨਗਰ ਦੇ ਨਾਂ ਤੇ ਚੈਨਲ ਬਣਿਆ, ਉਹ ਦਿਨੇ ਵੀ ਫਿਰ ਕੋਈ ਆਪਾਂ ਕੀਰਤਨ ਦੀ, ਕੋਈ ਕਥਾ ਦੀ, ਕੋਈ ਵਿਚਾਰ ਹੁੰਦੇ ਉਹ ਤੇ ਪੈ ਜਾਂਦੀ ਹੈ। ਦਿਨੇ ਵੀ ਬਹੁਤ ਸਾਰੀ ਸੰਗਤ ਫਿਰ ਸੁਣ ਲੈਂਦੀ ਹੈ। ਇਹਦਾ ਮਤਲਬ ਇਹੀ ਹੁੰਦਾ, ਹੋਰ ਕੋਈ ਆਪਾਂ ਨੇ ਅਜੇ ਕੋਈ ਬਾਹਲਾ ਵੱਡਾ ਕੰਮ ਨਹੀਂ ਹੈ, ਤੇ ਨਾਲ ਨਾਲ ਆਪਣਾ ਨਾਲੇ ਜਿਵੇਂ ਕਹਿੰਦੇ ਇਤਿਹਾਸ ਸਮਿਆ ਰਹਿੰਦਾ ਤੇ ਨਾਲੇ ਕੋਈ ਚਲੋ ਵੀਰ ਭਾਈ ਮਾਈ ਭਾਈ ਸੁਣ ਲੈਂਦੇ ਨੇ, ਕੋਈ ਸਮਝ ਪੈ ਜਾਂਦੇ। ਚਲੋ ਬਾਕੀ ਸਤਿਗੁਰੂ ਕਿਰਪਾ ਕਰਨ। ਬਾਣੀ ਦੀ ਇਤਿਹਾਸ ਦੀ ਵਿਚਾਰ ਤੇ ਬਹੁਤ ਉੱਚੀ ਸੁੱਚੀ, ਆਪਣੇ ਹਿਸਾਬ ਦੇ ਕੰਮ ਨਹੀਂ ਹੈ ਇਹ। ਚਲੋ ਇੱਥੇ ਜਿੰਨਾ ਕੁ ਸਤਿਗੁਰੂ ਜੀ ਸਮੱਤ ਬਖਸ਼ਦੇ ਨੇ, ਰਲ ਮਿਲ ਕਰਕੇ ਹਾਜ਼ਰੀ ਹੁੰਦੀ ਹੈ, ਸਤਿਗੁਰੂ ਜੀ ਕਿਰਪਾ ਕਰਨ।